ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਖਵੀਰ ਕੌਰ ਸੁੱਖ ਦੁਆਰਾ ਲਿਖੀ ਗਈ ਕਹਾਣੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦਿਲਪ੍ਰੀਤ ਆਪਣੇ ਮਾਪਿਆਂ ਦੀ ਇਕਲੌਤੀ ਤੇ ਲਾਡਲੀ ਕੁੜੀ ਸੀ। ਉਹ ਸਿਰਫ ਮਾਪਿਆਂ ਦੀ ਹੀ ਨਹੀਂ ਬਲਕਿ ਸਾਰੇ ਰਿਸ਼ਤੇਦਾਰਾਂ ਦੀ ਵੀ ਲਾਡਲੀ ਸੀ। ਸ਼ਕਲੋਂ ਭਾਵੇਂ ਬਹੁਤੀ ਸੋਹਣੀ ਨਹੀਂ ਸੀ, ਪਰ ਉਹ ਬਹੁਤ ਹੁਨਰ ਵਾਲੀ ਕੁੜੀ ਸੀ। ਪੜ੍ਹਾਈ ਵਿੱਚ ਹਮੇਸ਼ਾ ਪਹਿਲੇ ਸਥਾਨ 'ਤੇ ਆਉਂਦੀ। ਹੋਰ ਵੀ ਸਕੂਲ ਵਿੱਚ ਜਿਸ ਵੀ ਕੰਮ ਵਿੱਚ ਭਾਗ ਲੈਂਦੀ ਸੀ, ਉਸ ਵਿੱਚ ਪਹਿਲੇ ਸਥਾਨ 'ਤੇ ਹੀ ਆਉਂਦੀ ਸੀ। ਗਿੱਧੇ ਦੀ ਤਾਂ ਉਹ ਬਹੁਤ ਸ਼ੌਕੀਨ ਸੀ ਤੇ ਗਿੱਧੇ ਵਿੱਚ ਉਸਨੇ ਬਹੁਤ ਸਾਰੇ ਇਨਾਮ ਵੀ ਜਿੱਤੇ ਸੀ। ਹਰ ਸਮੇਂ ਹੱਸਣ ਖੇਡਣ ਵਾਲੀ, ਗੱਲਾਂ ਬਾਤਾਂ ਨਾਲ ਸਭ ਦਾ ਦਿਲ ਜਿੱਤਣ ਵਾਲੀ, ਜਿੱਥੇ ਵੀ ਜਾਂਦੀ ਰੌਣਕਾਂ ਲਗਾ ਦਿੰਦੀ ਸੀ। ਕੁਝ ਇਸ ਤਰ੍ਹਾਂ ਦੀ ਸੀ ਦਿਲਪ੍ਰੀਤ। ਦਿਲਪ੍ਰੀਤ ਹੁਣੀ ਘਰ ਵਿੱਚ ਸਿਰਫ ਤਿੰਨ ਜੀਅ ਸਨ, ਦਿਲਪ੍ਰੀਤ ਤੇ ਉਸਦੇ ਮੰਮੀ ਪਾਪਾ। ਇਸ ਲਈ ਉਹਦਾ ਘਰ ਵਿੱਚ ਦਿਲ ਨਹੀਂ ਲੱਗਦਾ ਸੀ। ਉਸਦਾ ਕੋਈ ਚਾਚਾ ਤਾਇਆ ਵੀ ਨਹੀਂ ਸੀ ਕਿਉਂਕਿ ਉਸਦੇ ਪਾਪਾ ਇਕੱਲੇ ਇਕੱਲੇ ਸੀ। ਪਰ ਉਸਦੀ ਮੰਮੀ ਹੁਣੀ ਚਾਰ ਭੈਣ ਭਰਾ ਸੀ, ਦੋ ਭੈਣਾਂ ਤੇ ਦੋ ਭਰਾ। ਇਸ ਲਈ ਉਹ ਹਮੇਸ਼ਾ ਗਰਮੀ ਦੀਆਂ ਛੁੱਟੀਆਂ ਦਾ ਇੰਤਜ਼ਾਰ ਕਰਦੀ ਤਾਂ ਜੋ ਉਹ ਨਾਨਕੇ ਜਾ ਸਕੇ, ਕਿਉਂਕਿ ਵੱਡਾ ਪਰਿਵਾਰ ਹੋਣ ਕਰਕੇ ਉੱਥੇ ਬਹੁਤ ਦਿਲ ਲੱਗਦਾ ਸੀ ਉਸਦਾ। ਇੱਕ ਦਿਨ ਉਹ ਆਪਣੀ ਮੰਮੀ ਨੂੰ ਪੁੱਛਣ ਲੱਗੀ, ਦਿਲਪ੍ਰੀਤ, ਮੰਮੀ ਮੇਰਾ ਕੋਈ ਭੈਣ ਭਰਾ ਕਿਉਂ ਨਹੀਂ ਆ? ਰਾਣੀ ਦਿਲਪ੍ਰੀਤ ਦੀ ਮੰਮੀ, ਪੁੱਤ ਤੇਰੇ ਕਿੰਨੇ ਭੈਣ ਭਰਾ ਹੋਣ ਹੈਗੇ ਤਾਂ ਹੈਗੇ ਨੇ, ਤੇਰੀ ਮਾਸੀ ਦੇ ਬੱਚੇ, ਤੇਰੇ ਮਾਮਿਆਂ ਦੇ ਬੱਚੇ, ਉਹ ਵੀ ਤਾਂ ਤੇਰੇ ਭੈਣ ਭਰਾ ਹੀ ਹੋਏ ਨਾ। ਦਿਲਪ੍ਰੀਤ, ਪਰ ਮੰਮੀ ਉਹ ਤਾਂ ਮੇਰੇ ਤੋਂ ਬਹੁਤ ਦੂਰ ਰਹਿੰਦੇ ਨੇ, ਮੈਨੂੰ ਤਾਂ ਹਰ ਸਮੇਂ ਮੇਰੇ ਨਾਲ ਰਹਿਣ ਵਾਲਾ ਤੇ ਖੇਡਣ ਵਾਲਾ ਭੈਣ ਭਰਾ ਚਾਹੀਦਾ। ਮੇਰਾ ਵੀ ਖੇਡਣ ਦਾ ਬਹੁਤ ਦਿਲ ਕਰਦਾ ਏ ਮੰਮੀ। ਰਾਣੀ ਦਿਲਪ੍ਰੀਤ ਨੂੰ ਗੋਦੀ ਵਿੱਚ ਲੈਂਦੇ ਹੋਏ, ਤਾਂ ਇਸ ਵਿੱਚ ਕੀ ਵੱਡੀ ਗੱਲ ਆ, ਜੇ ਤੇਰਾ ਖੇਡਣ ਦਾ ਦਿਲ ਕਰਦਾ ਤਾਂ ਤੂੰ ਆਪਣੇ ਗੁਆਂਢੀਆਂ ਦੇ ਬੱਚੇ ਨਾਲ ਖੇਡਣ ਚਲੀ ਜਾਇਆ ਕਰ, ਉਹਨਾਂ ਦੀ ਕਿੰਨੀਆਂ ਤਾਂ ਕੁੜੀਆਂ ਨੇ ਤੇਰੇ ਹਾਣ ਦੀਆਂ। ਦਿਲਪ੍ਰੀਤ, ਮੰਮੀ ਉਹਨਾਂ ਸਭ ਦੇ ਭੈਣ ਭਰਾ ਨੇ ਤੇ ਮੈਨੂੰ ਪੁੱਛਦੇ ਨੇ ਤੇਰਾ ਭਰਾ ਕਿੱਥੇ ਆ, ਉਹ ਮੇਰੇ 'ਤੇ ਹੱਸਦੇ ਨੇ ਕਿਉਂਕਿ ਮੇਰਾ ਕੋਈ ਭਰਾ ਨਹੀਂ ਆ। ਮੰਮੀ ਕਿਉਂ ਨਹੀਂ ਆ ਮੇਰਾ ਕੋਈ ਭਰਾ, ਤੁਸੀਂ ਲੈ ਕੇ ਕਿਉਂ ਨਹੀਂ ਆਉਂਦੇ ਮੇਰੇ ਖੇਡਣ ਲਈ ਉਹਨੂੰ? ਰਾਣੀ ਚੁੱਪ ਕਰ ਜਾਂਦੀ ਆ। ਉਸ ਕੋਲ ਦਿਲਪ੍ਰੀਤ ਦੀ ਕਿਸੇ ਵੀ ਗੱਲ ਦਾ ਜਵਾਬ ਨਹੀਂ ਹੁੰਦਾ। ਉਹ ਸੋਚਦੀ ਆ ਕਿ ਇੰਨੇ ਛੋਟੇ ਬੱਚੇ ਨੂੰ ਹੁਣ ਮੈਂ ਕਿਵੇਂ ਦੱਸਾਂ ਤੇ ਕੀ ਦੱਸਾਂ। ਬਹੁਤ ਦੇਰ ਸੋਚਣ ਤੋਂ ਬਾਅਦ ਰਾਣੀ ਬੋਲਦੀ ਆ, ਰਾਣੀ ਤੂੰ ਰੱਬ ਅੱਗੇ ਅਰਦਾਸ ਕਰਿਆ ਕਰ ਕਿ ਤੈਨੂੰ ਇੱਕ ਭੈਣ ਭਰਾ ਦੇ ਦੇਵੇ ਰੱਬ, ਬੱਚਿਆਂ ਦੀ ਅਰਦਾਸ ਬਹੁਤ ਜਲਦੀ ਸੁਣਦਾ। ਦਿਲਪ੍ਰੀਤ, ਸੱਚੀ ਮੰਮੀ? ਰਾਣੀ, ਹਾਂ ਮੇਰੀ ਗੁੜੀਆ। ਦਿਲਪ੍ਰੀਤ, ਹੁਣ ਤਾਂ ਮੈਂ ਰੱਬ ਜੀ ਅੱਗੇ ਰੋਜ਼ ਅਰਦਾਸ ਕਰਿਆ ਕਰੂੰਗੀ। ਇੰਨਾ ਕਹਿ ਕੇ ਉਹ ਟਿਊਸ਼ਨ 'ਤੇ ਪੜ੍ਹਨ ਗਈ। ਬਾਅਦ ਵਿੱਚ ਰਾਣੀ ਬਹੁਤ ਦੁਖੀ ਹੋਈ ਤੇ ਮਨ ਵਿੱਚ ਸੋਚਦੀ ਆ ਕਿ ਜੇ ਸਾਡੇ ਨਾਲ ਉਹ ਹਾਦਸਾ ਨਾ ਹੋਇਆ ਹੁੰਦਾ ਤਾਂ ਅੱਜ ਮੇਰੀ ਧੀ ਇਕੱਲੀ ਨਾ ਹੁੰਦੀ। ਦਰਅਸਲ ਗੱਲ ਉਦੋਂ ਦੀ ਆ ਜਦੋਂ ਦਿਲਪ੍ਰੀਤ ਤਿੰਨ ਸਾਲ ਦੀ ਹੁੰਦੀ ਸੀ। ਰਾਣੀ ਦੁਬਾਰਾ ਤੋਂ ਮਾਂ ਬਣਨ ਵਾਲੀ ਸੀ।
ਉਸ ਨੂੰ ਤੀਜਾ ਮਹੀਨਾ ਚੱਲ ਰਿਹਾ ਸੀ। ਇੱਕ ਦਿਨ ਦਿਲਪ੍ਰੀਤ ਛੱਤ 'ਤੇ ਖੇਡਣ ਗਈ ਤੇ ਜਦੋਂ ਵਾਪਸ ਆ ਰਹੀ ਸੀ ਤਾਂ ਅਚਾਨਕ ਉਸ ਦਾ ਪੈਰ ਫਿਸਲ ਗਿਆ ਤੇ ਉਹ ਪੌੜੀਆਂ ਤੋਂ ਡਿੱਗ ਪਈ। ਜਦੋਂ ਰਾਣੀ ਨੇ ਦੇਖਿਆ ਤਾਂ ਉਹ ਭੱਜੀ ਭੱਜੀ ਉਹਦੇ ਕੋਲ ਜਾਣ ਲੱਗੀ ਕਿ ਉਸ ਦਾ ਪੈਰ ਅੱਗੇ ਪਈ ਪੀੜ੍ਹੀ ਨਾਲ ਟਕਰਾਇਆ ਤੇ ਉਹ ਵੀ ਡਿੱਗ ਗਈ ਤੇ ਬੇਹੋਸ਼ ਹੋ ਗਈ। ਆਪਣੀ ਧੀ ਨੂੰ ਬਚਾਉਣ ਦੇ ਚੱਕਰ ਵਿੱਚ ਉਹ ਭੁੱਲ ਹੀ ਗਈ ਸੀ ਕਿ ਉਹ ਪੇਟ ਤੋਂ ਏ। ਸਵੇਰ ਦਾ ਸਮਾਂ ਸੀ, ਜਿਸ ਕਰਕੇ ਰਣਜੀਤ ਹਜੇ ਘਰ ਹੀ ਸੀ ਤੇ ਉਹ ਜਲਦੀ ਉਹਨੂੰ ਦੋਨਾਂ ਨੂੰ ਹਸਪਤਾਲ ਲੈ ਗਿਆ। ਇਕੱਲਾ ਹੋਣ ਕਰਕੇ ਉਹ ਬਹੁਤ ਘਬਰਾ ਗਿਆ ਸੀ, ਇਸ ਲਈ ਉਸਨੇ ਰਸਤੇ ਵਿੱਚੋਂ ਹੀ ਦਿਲਪ੍ਰੀਤ ਦੇ ਨਾਨਕੇ ਫੋਨ ਕਰਕੇ ਉਸ ਹਾਦਸੇ ਬਾਰੇ ਦੱਸ ਦਿੱਤਾ। ਉਹ ਵੀ ਤੁਰੰਤ ਹੀ ਹਸਪਤਾਲ ਪਹੁੰਚ ਗਏ। ਦਿਲਪ੍ਰੀਤ ਤੇ ਰਾਣੀ ਦੋਨਾਂ ਨੂੰ ਜਲਦੀ-ਜਲਦੀ ਦਾਖਲ ਕੀਤਾ। ਇੱਕ ਕਮਰੇ ਵਿੱਚ ਰਾਣੀ ਸੀ ਤੇ ਇੱਕ ਵਿੱਚ ਦਿਲਪ੍ਰੀਤ। ਡਾਕਟਰ ਉਹਨਾਂ ਦੀ ਜਾਂਚ ਕਰ ਰਹੇ ਸੀ। ਰਣਜੀਤ ਹੁਣੀ ਸਾਰੇ ਬਾਹਰ ਖੜ੍ਹੇ ਰਹੇ ਤੇ ਬਹੁਤ ਹੀ ਡਰੇ ਹੋਏ ਸੀ ਤੇ ਡਾਕਟਰਾਂ ਦੇ ਬਾਹਰ ਆਉਣ ਦਾ ਇੰਤਜ਼ਾਰ ਕਰ ਰਹੇ ਸੀ। ਦਿਲਪ੍ਰੀਤ ਨੂੰ ਮਾਮੂਲੀ ਚੋਟਾਂ ਆਈਆਂ ਸੀ ਤੇ ਡਾਕਟਰ ਨੇ ਉਹਦੇ ਪੱਟੀ ਕਰ ਦਿੱਤੀ ਸੀ ਤੇ ਡਾਕਟਰ ਨੇ ਬਾਹਰ ਆ ਕੇ ਦੱਸਿਆ ਕਿ ਬੱਚੀ ਬਿਲਕੁਲ ਠੀਕ ਆ ਤੇ ਰਣਜੀਤ ਹੁਣਾਂ ਨੇ ਉਹਦੇ ਵੱਲੋਂ ਤਾਂ ਚੈਨ ਦਾ ਸਾਹ ਲਿਆ। ਹੁਣ ਬਸ ਉਹਨਾਂ ਨੂੰ ਰਾਣੀ ਦੀ ਫਿਕਰ ਸੀ। ਕੁਝ ਸਮੇਂ ਬਾਅਦ ਰਾਣੀ ਦਾ ਡਾਕਟਰ ਵੀ ਬਾਹਰ ਆਇਆ। ਰਣਜੀਤ ਜਲਦੀ ਨਾਲ ਡਾਕਟਰ ਕੋਲ ਗਿਆ ਤੇ ਪੁੱਛਿਆ, ਰਣਜੀਤ: ਡਾਕਟਰ ਸਾਹਿਬ, ਮੇਰੀ ਪਤਨੀ ਕਿਵੇਂ ਆ ਤੇ ਮੇਰਾ ਬੱਚਾ ਤਾਂ ਠੀਕ ਹੈ? ਡਾਕਟਰ: ਤੁਹਾਡੀ ਪਤਨੀ ਤਾਂ ਹੁਣ ਠੀਕ ਆ, ਹੋਸ਼ ਵਿੱਚ ਏ, ਪਰ ਰਣਜੀਤ: ਪਰ ਕੀ ਡਾਕਟਰ ਸਾਹਿਬ? ਡਾਕਟਰ: ਸਾਨੂੰ ਮਾਫ਼ ਕਰਨਾ, ਅਸੀਂ ਤੁਹਾਡੇ ਬੱਚੇ ਨੂੰ ਨਹੀਂ ਬਚਾ ਸਕੇ। ਰਣਜੀਤ: ਨਹੀਂ ਬਚਾ ਸਕੇ ਮਤਲਬ? ਤੁਸੀਂ ਡਾਕਟਰ ਹੋ ਨਾ, ਤਾਂ ਡਾਕਟਰ ਹੋ ਕੇ ਤੁਸੀਂ ਇੱਕ ਬੱਚੇ ਦੀ ਜਾਨ ਨਹੀਂ ਬਚਾ ਸਕੇ? ਰਣਜੀਤ ਡਾਕਟਰ ਤੇ ਔਖਾ ਹੋ ਕੇ ਬੋਲਿਆ ਤੇ ਆਪਣੀ ਹੋਸ਼ ਖੋ ਬੈਠਿਆ। ਡਾਕਟਰ: ਦੇਖੋ ਜੀ, ਅਸੀਂ ਡਾਕਟਰ ਹਾਂ, ਰੱਬ ਨਹੀਂ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਬਾਕੀ ਹੁੰਦਾ ਉਹੀ ਆ ਜੋ ਰੱਬ ਨੂੰ ਮਨਜ਼ੂਰ। ਇੰਨਾ ਕਹਿ ਕੇ ਡਾਕਟਰ ਉੱਥੋਂ ਚਲਾ ਗਿਆ। ਰਣਜੀਤ ਬਹੁਤ ਰੋਇਆ। ਦਿਲਪ੍ਰੀਤ ਦੇ ਮਾਮੇ ਨੇ ਉਸ ਨੂੰ ਬਹੁਤ ਮੁਸ਼ਕਿਲ ਨਾਲ ਸੰਭਾਲਿਆ ਤੇ ਕਿਹਾ ਕਿ ਜੇ ਤੂੰ ਇੱਦਾਂ ਕਰੇਂਗਾ ਤਾਂ ਰਾਣੀ ਨੂੰ ਕੌਣ ਸੰਭਾਲੇਗਾ? ਉਸਨੇ ਵੀ ਆਪਣਾ ਬੱਚਾ ਖੋਇਆ ਏ ਤੇ ਉਸਦੇ ਦਿਲ 'ਤੇ ਕੀ ਬੀਤ ਰਹੀ ਹੋਵੇਗੀ। ਤਾਂ ਰਣਜੀਤ ਰਾਣੀ ਕੋਲ ਗਿਆ ਤੇ ਉਸ ਨੂੰ ਚੁੱਪ ਕਰਾਉਣ ਲੱਗਾ, ਜੋ ਕਿ ਬਹੁਤ ਰੋ ਰਹੀ ਸੀ। ਫਿਰ ਅਚਾਨਕ ਉਸ ਨੂੰ ਦਿਲਪ੍ਰੀਤ ਯਾਦ ਆਈ ਤੇ ਉਸਨੇ ਰਣਜੀਤ ਤੋਂ ਉਸ ਬਾਰੇ ਪੁੱਛਿਆ ਕਿ ਉਹ ਕਿਵੇਂ ਆ। ਰਣਜੀਤ ਨੇ ਕਿਹਾ ਕਿ ਉਹ ਬਿਲਕੁਲ ਠੀਕ ਆ। ਕੁਝ ਸਮੇਂ ਬਾਅਦ ਉਹਨਾਂ ਨੂੰ ਛੁੱਟੀ ਕਰ ਦਿੱਤੀ ਗਈ ਤੇ ਉਹ ਘਰੇ ਆ ਗਏ। ਘਰੇ ਆਉਣ ਤੋਂ ਬਾਅਦ ਰਾਣੀ ਬਹੁਤ ਜ਼ਿਆਦਾ ਰੋਈ। ਆਪਣੀ ਮੰਮੀ ਦੀ ਇਸ ਹਾਲਤ ਨੂੰ ਦੇਖ ਕੇ ਦਿਲਪ੍ਰੀਤ ਬਹੁਤ ਡਰ ਗਈ ਤੇ ਪੁੱਛਿਆ ਕਿ ਮੰਮੀ ਨੂੰ ਕੀ ਹੋਇਆ, ਇਹ ਰੋ ਕਿਉਂ ਰਹੇ ਨੇ? ਤਾਂ ਉਸ ਦੀ ਮਾਮੀ ਨੇ ਉਸ ਨੂੰ ਟਾਲਿਆ ਤੇ ਦੂਜੇ ਕਮਰੇ ਵਿੱਚ ਲੈ ਗਈ। ਇੱਧਰ ਰਾਣੀ ਦੇ ਭਰਾ ਨੇ ਉਸ ਨੂੰ ਸਮਝਾਇਆ ਕਿ ਤੁਸੀਂ ਹੌਸਲਾ ਰੱਖੋ ਤੇ ਜੇ ਬੱਚੇ ਸਾਹਮਣੇ ਇੱਦਾਂ ਰੋਵੋਗੇ ਤਾਂ ਉਸ 'ਤੇ ਬੁਰਾ ਅਸਰ ਪਏਗਾ। ਪਰ ਆਖਿਰਕਾਰ ਇੱਕ ਮਾਂ ਨੇ ਆਪਣਾ ਬੱਚਾ ਖੋਇਆ ਸੀ ਤਾਂ ਸੰਭਾਲਣ ਲਈ ਟਾਈਮ ਤਾਂ ਚਾਹੀਦਾ ਹੀ ਸੀ।
ਉਂਝ ਤਾਂ ਉਹ ਉਦਾਸ ਰਹਿੰਦੀ ਸੀ, ਪਰ ਦਿਲਪ੍ਰੀਤ ਦੇ ਸਾਹਮਣੇ ਮਨ ਨੂੰ ਸਮਝਾ ਲੈਂਦੀ ਤੇ ਖੁਸ਼ ਹੋਣ ਦਾ ਦਿਖਾਵਾ ਕਰਦੀ। ਪਰ ਸਮਾਂ ਪੈਣ 'ਤੇ ਰਾਣੀ ਦਾ ਵਿਵਹਾਰ ਪਹਿਲਾਂ ਵਾਂਗ ਠੀਕ ਹੋ ਗਿਆ। ਉਹ ਰੱਬ ਦਾ ਭਾਣਾ ਮੰਨ ਕੇ ਸਭ ਭੁੱਲ ਗਈ ਸੀ ਤੇ ਆਪਣੀ ਬੱਚੀ ਨਾਲ ਖੁਸ਼ ਰਹਿਣ ਲੱਗੀ। ਪਰ ਲੋਕ ਕਿੱਥੇ ਕੁਝ ਭੁੱਲਣ ਦਿੰਦੇ ਨੇ। ਉਹਨਾਂ ਦੇ ਗਵਾਂਢੀ ਤੇ ਰਿਸ਼ਤੇਦਾਰ ਰਾਣੀ ਨੂੰ ਕਹਿੰਦੇ ਕਿ ਤੁਹਾਡੇ ਕੋਲ ਇੱਕੋ ਹੀ ਬੱਚੀ ਆ, ਇਹ ਤਾਂ ਵਿਆਹ ਕਰਵਾ ਕੇ ਆਪਣੇ ਘਰੇ ਚਲੀ ਜਾਵੇਗੀ ਤਾਂ ਪਿੱਛੋਂ ਤੁਸੀਂ ਦੋਨੋਂ ਇਕੱਲੇ ਰਹਿ ਜਾਣਾ। ਇਸ ਲਈ ਤੁਸੀਂ ਇੱਕ ਵਾਰ ਹੋਰ ਕੋਸ਼ਿਸ਼ ਕਰਕੇ ਦੇਖ ਲਓ, ਕੀ ਪਤਾ ਰੱਬ ਤੁਹਾਡੀ ਸੁਣ ਹੀ ਲਵੇ। ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਰਾਣੀ ਮੰਨ ਗਈ ਤੇ ਆਪਣੇ ਘਰ ਵਾਲੇ ਨਾਲ ਇਸ ਬਾਰੇ ਗੱਲ ਕੀਤੀ, ਪਰ ਉਸਨੇ ਸਾਫ਼ ਇਨਕਾਰ ਕਰ ਦਿੱਤਾ, ਕਿਉਂਕਿ ਡਾਕਟਰਾਂ ਨੇ ਰਣਜੀਤ ਨੂੰ ਦੱਸਿਆ ਸੀ ਕਿ ਰਾਣੀ ਹੁਣ ਕਦੇ ਮਾਂ ਨਹੀਂ ਬਣ ਸਕਦੀ। ਪਰ ਉਸਨੇ ਇਹ ਗੱਲ ਕਦੇ ਰਾਣੀ ਨੂੰ ਨਹੀਂ ਸੀ ਦੱਸੀ। ਉਹ ਉਸਨੂੰ ਦੁਖੀ ਨਹੀਂ ਸੀ ਕਰਨਾ ਚਾਹੁੰਦਾ। ਰਾਣੀ ਨੇ ਵਾਰ-ਵਾਰ ਪੁੱਛਿਆ ਕਿ ਤੁਹਾਨੂੰ ਦੂਜਾ ਬੱਚਾ ਕਿਉਂ ਨਹੀਂ ਚਾਹੀਦਾ, ਤਾਂ ਰਣਜੀਤ ਨੇ ਉਸਨੂੰ ਸੱਚਾਈ ਦੱਸੀ। ਇਹ ਸੁਣ ਕੇ ਰਾਣੀ ਬਹੁਤ ਉਦਾਸ ਹੋਈ, ਪਰ ਫਿਰ ਉਸਨੇ ਦਿਲਪ੍ਰੀਤ ਬਾਰੇ ਸੋਚਿਆ ਤਾਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਜੇ ਮੈਂ ਦੁਬਾਰਾ ਮਾਂ ਨਹੀਂ ਬਣ ਸਕਦੀ ਤਾਂ ਕੋਈ ਗੱਲ ਨਹੀਂ, ਆਪਾਂ ਆਪਣੀ ਧੀ ਦੇ ਸਿਰ 'ਤੇ ਟਾਈਮ ਲਗਾ ਲਵਾਂਗੇ। ਕਈ ਲੋਕ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਕੋਲ ਇੱਕ ਬੱਚਾ ਵੀ ਨਹੀਂ ਹੁੰਦਾ, ਪਰ ਆਪਾਂ ਕਰਮਾਂ ਵਾਲੇ ਹਾਂ ਕਿ ਆਪਣੇ ਕੋਲ ਧੀ ਆ। ਉਹ ਆਪਣੀ ਧੀ ਨਾਲ ਖੁਸ਼ ਰਹਿਣਗੇ, ਪਰ ਦਿਲਪ੍ਰੀਤ ਨੂੰ ਹਜੇ ਵੀ ਆਪਣੇ ਭੈਣ ਭਰਾ ਦੀ ਕਮੀ ਰੜਕਦੀ ਰਹਿੰਦੀ। ਇਸ ਲਈ ਉਹ ਹਰ ਛੁੱਟੀਆਂ ਵਿੱਚ ਆਪਣੇ ਨਾਨਕੇ ਜਾਂਦੀ ਤੇ ਉੱਥੇ ਵੀ ਉਸਨੂੰ ਸਭ ਦਾ ਬਹੁਤ ਪਿਆਰ ਮਿਲਦਾ ਸੀ। ਉਸਦੇ ਨਾਨਾ ਨਾਨੀ, ਮਾਮਾ ਮਾਮੀ ਬਹੁਤ ਪਿਆਰ ਕਰਦੇ ਸੀ ਉਸਨੂੰ। ਛੁੱਟੀਆਂ ਖਤਮ ਹੋਣ ਤੋਂ ਬਾਅਦ ਵੀ ਉਸਨੂੰ ਬੜੀ ਮੁਸ਼ਕਿਲ ਤੋਂ ਘਰ ਲੈ ਕੇ ਆਉਂਦੇ ਤੇ ਕਈ ਕਈ ਦਿਨ ਉਹਦਾ ਘਰ ਆ ਕੇ ਦਿਲ ਨਾ ਲੱਗਦਾ। ਇੱਦਾਂ ਹੀ ਹਰੇਕ ਗਰਮੀ ਦੀਆਂ ਛੁੱਟੀਆਂ ਵਿੱਚ ਦਿਲਪ੍ਰੀਤ ਦੇ ਨਾਨਕਿਆਂ ਦੀ ਰੌਣਕ ਲੱਗ ਜਾਂਦੀ। ਇੱਧਰੋਂ ਦਿਲਪ੍ਰੀਤ ਚਲੀ ਜਾਂਦੀ ਤੇ ਉਸ ਤੋਂ ਉਸਦੀ ਮਾਸੀ ਦੇ ਬੱਚੇ ਆ ਜਾਂਦੇ, ਪਰ ਦਿਲਪ੍ਰੀਤ ਦੇ ਨਾਨਕੇ ਉਸਦੀ ਮਾਸੀ ਦੇ ਬੱਚਿਆਂ ਨਾਲੋਂ ਜ਼ਿਆਦਾ ਪਿਆਰ ਦਿਲਪ੍ਰੀਤ ਨੂੰ ਕਰਦੇ ਸੀ, ਜਿਸ ਕਰਕੇ ਉਹ ਦੋਨੋਂ ਬੱਚੇ ਨਿੱਕੀ ਤੇ ਅਮਨ ਦਿਲਪ੍ਰੀਤ 'ਤੇ ਬਹੁਤ ਖਿਝਦੇ ਸੀ ਤੇ ਆਪਣੀ ਭੜਾਸ ਕੱਢਣ ਲਈ ਉਹ ਦੋਨੋਂ ਦਿਲਪ੍ਰੀਤ ਨੂੰ ਇਕੱਲੇ ਵਿੱਚ ਲਿਜਾ ਕੇ ਕੁੱਟ ਵੀ ਲੈਂਦੇ ਸੀ। ਉਹ ਵਿਚਾਰੀ ਬਹੁਤ ਭੋਲੀ ਹੁੰਦੀ ਸੀ ਤੇ ਦੋ ਜਣਿਆਂ ਅੱਗੇ ਉਹਦਾ ਕੋਈ ਵੱਸ ਨਾ ਚੱਲਦਾ। ਕੁੱਟਣ ਤੋਂ ਬਾਅਦ ਉਹ ਦੋਨੋਂ ਉਸਨੂੰ ਡਰਾ ਦਿੰਦੇ ਸੀ ਕਿ ਜੇ ਤੂੰ ਮਾਮੇ ਹੁਣਾਂ ਨੂੰ ਜਾਂ ਕਿਸੇ ਹੋਰ ਨੂੰ ਦੱਸਿਆ ਤਾਂ ਤੈਨੂੰ ਹੋਰ ਜ਼ਿਆਦਾ ਕੁੱਟਾਂਗੇ। ਉਹ ਡਰ ਜਾਂਦੀ ਤੇ ਕਿਸੇ ਨੂੰ ਕੁਝ ਨਾ ਦੱਸਦੀ। ਇੱਕ ਦਿਨ ਉਹ ਬੱਚੇ ਫੇਰ ਦਿਲਪ੍ਰੀਤ ਨੂੰ ਕੁੱਟ ਰਹੇ ਸੀ ਤੇ ਉਹਨਾਂ ਦੀ ਮਾਮੀ ਨੇ ਦੇਖ ਲਿਆ ਤੇ ਦਿਲਪ੍ਰੀਤ ਨੂੰ ਛੁਡਵਾ ਲਿਆ ਤੇ ਨਿੱਕੀ ਤੇ ਅਮਨ ਨੂੰ ਕੁੱਟਿਆ ਤੇ ਆਖਿਆ ਕਿ ਜੇ ਹੁਣ ਅੱਗੇ ਤੋਂ ਇਸ ਬੱਚੀ ਨਾਲ ਤੁਸੀਂ ਇੱਦਾਂ ਦੀ ਹਰਕਤ ਕੀਤੀ ਤਾਂ ਅਸੀਂ ਤੁਹਾਨੂੰ ਇੱਥੇ ਨਹੀਂ ਆਉਣ ਦਿਆ ਕਰਾਂਗੇ। ਇਸ ਤੋਂ ਬਾਅਦ ਉਹ ਦਿਲਪ੍ਰੀਤ 'ਤੇ ਹੋਰ ਵੀ ਖਿਝਣ ਲੱਗ ਗਏ, ਪਰ ਉਹ ਉਹਨਾਂ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੀ ਸੀ ਤੇ ਆਪਣੇ ਮਾਪਿਆਂ ਦੇ ਬੱਚਿਆਂ ਨਾਲ ਖੇਡਦੀ ਰਹਿੰਦੀ ਸੀ। ਉਸ ਦੀ ਨਾਨੀ ਉਹਨਾਂ ਬੱਚਿਆਂ ਤੋਂ ਚੋਰੀ ਉਸ ਨੂੰ ਚੀਜ਼ ਖਾਣ ਲਈ ਪੈਸੇ ਵੀ ਦਿੰਦੀ। ਦਿਲਪ੍ਰੀਤ ਆਪਣੀ ਮਾਮੀਆਂ ਨਾਲ ਕੰਮ ਕਰਵਾਉਣ ਦੀ ਕੋਸ਼ਿਸ਼ ਕਰਦੀ, ਪਰ ਉਹ ਕਰਨ ਨਾ ਦਿੰਦੀਆਂ। ਹਰ ਰੋਜ਼ ਸ਼ਾਮ ਨੂੰ ਉਸਦੇ ਮਾਮਾ ਜੀ ਸਾਰੇ ਬੱਚਿਆਂ ਨੂੰ ਖੇਤ ਵਿੱਚ ਘੁਮਾ ਕੇ ਲਿਆਂਦੇ ਤੇ ਜਾਮਨਾਂ ਵੀ ਤੋੜ ਕੇ ਖਿਲਾਉਂਦੇ, ਜੋ ਕਿ ਛੁੱਟੀਆਂ ਦੇ ਦਿਨਾਂ 'ਚ ਹੀ ਲੱਗਦੀਆਂ ਸੀ। ਸਾਰੇ ਬੱਚੇ ਖੇਤ ਵਿੱਚ ਬਹੁਤ ਮਸਤੀ ਕਰਦੇ, ਚੁਬੱਚੇ ਵਿੱਚ ਨਹਾਉਂਦੇ ਤੇ ਫਿਰ ਘਰ ਆ ਜਾਂਦੇ ਸੀ। ਘਰ ਆ ਕੇ ਰੋਟੀ ਪਾਣੀ ਛਕਣ ਤੋਂ ਬਾਅਦ ਰਾਤ ਨੂੰ ਸੌਂਦੇ ਹੋਏ ਦਿਲਪ੍ਰੀਤ ਦੀ ਨਾਨੀ ਸਭ ਨੂੰ ਕਹਾਣੀਆਂ ਸੁਣਾਉਂਦੀ ਤੇ ਸਵੇਰੇ ਉੱਠਦੇ ਹੀ ਸਾਰੇ ਬੱਚਿਆਂ ਦੀ ਮਸਤੀ ਸ਼ੁਰੂ ਹੋ ਜਾਂਦੀ ਸੀ। ਹੁਣ ਦਿਲਪ੍ਰੀਤ ਵੱਡੀ ਹੋ ਚੁੱਕੀ ਸੀ, ਪਰ ਉਸ ਦਾ ਨਾਨਕੇ ਆਉਣਾ ਜਾਣਾ ਲੱਗਾ ਰਹਿੰਦਾ। ਹੁਣ ਉਸਨੇ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਉਹ ਬੀ ਏ ਦੇ ਪਹਿਲੇ ਸਾਲ ਵਿੱਚ ਸੀ। ਉਹ ਬਹੁਤ ਹੀ ਸਮਝਦਾਰ ਕੁੜੀ ਸੀ ਤੇ ਉਸਨੇ ਆਪਣੇ ਮਾਪਿਆਂ ਦੇ ਪਿਆਰ ਦਾ ਕਦੇ ਨਾਜਾਇਜ਼ ਫਾਇਦਾ ਨਹੀਂ ਸੀ ਚੁੱਕਿਆ। ਜਮਾਤ ਵਿੱਚ ਉਸ ਦੀਆਂ ਬਹੁਤ ਸਹੇਲੀਆਂ ਬਣ ਚੁੱਕੀਆਂ ਸੀ। ਉਹ ਹੈ ਇੱਦਾਂ ਦੀ ਸੀ, ਜਿੱਥੇ ਵੀ ਜਾਂਦੀ ਸਭ ਨੂੰ ਆਪਣਾ ਬਣਾ ਲੈਂਦੀ। ਹੁਣ ਉਹਦੇ ਲਈ ਨਾਨਕੇ ਜਾਣਾ ਔਖਾ ਨਹੀਂ ਸੀ ਰਿਹਾ, ਕਿਉਂਕਿ ਪਹਿਲਾਂ ਤਾਂ ਉਸਨੂੰ ਛੁੱਟੀਆਂ ਦਾ ਇੰਤਜ਼ਾਰ ਕਰਨਾ ਪੈਂਦਾ ਸੀ ਤੇ ਆਪਣੇ ਮੰਮੀ ਪਾਪਾ ਨੂੰ ਮਨਾਉਣਾ ਪੈਂਦਾ ਸੀ ਉੱਥੇ ਛੱਡ ਕੇ ਆਉਣ ਲਈ। ਪਰ ਹੁਣ ਉਹ ਕਾਲਜ ਵਿੱਚ ਸਾਰੇ ਲੈਕਚਰ ਖਤਮ ਕਰਨ ਤੋਂ ਬਾਅਦ ਕਦੇ-ਕਦੇ ਸਿੱਧੀ ਨਾਨਕੇ ਪਿੰਡ ਚਲੀ ਜਾਂਦੀ ਸੀ। ਉਹਦੀ ਇੱਕ ਸਹੇਲੀ ਉਹਦੇ ਨਾਨਕੇ ਪਿੰਡ ਦੀ ਸੀ, ਇਸ ਲਈ ਰਾਣੀ ਵੀ ਉਸਨੂੰ ਜਾਣ ਦਿੰਦੀ, ਇਹ ਸੋਚ ਕੇ ਉਹ ਇਕੱਲੀ ਨਹੀਂ ਜਾ ਰਹੀ। ਹੁਣ ਉਸਦੇ ਨਾਨਾ ਨਾਨੀ ਸਵਰਗਵਾਸ ਹੋ ਚੁੱਕੇ ਸੀ। ਉਸਦੀ ਨਾਨੀ ਦੀ ਮੌਤ ਦਿਲ ਦਾ ਦੌਰਾ ਪੈਣ ਕਰਕੇ ਹੋਈ ਸੀ ਤੇ ਨਾਨੇ ਦੀ ਟੀਬੀ ਦੀ ਬਿਮਾਰੀ ਨਾਲ। ਇਸ ਦੇ ਬਾਵਜੂਦ ਵੀ ਉਸ ਦੀਆਂ ਮਾਮਿਆਂ ਦੇ ਪਿਆਰ ਵਿੱਚ ਕੋਈ ਫਰਕ ਨਾ ਆਇਆ। ਉਹ ਉਸ ਨੂੰ ਹੁਣ ਵੀ ਓਨਾ ਹੀ ਪਿਆਰ ਕਰਦੀਆਂ ਸੀ ਜਿੰਨਾ ਛੋਟੀ ਹੁੰਦੀ ਨੂੰ ਕਰਦੀਆਂ ਸੀ। ਜਦੋਂ ਦਿਲਪ੍ਰੀਤ ਆਪਣੇ ਘਰ ਤੋਂ ਨਾਨਕੇ ਜਾਂਦੀ ਤਾਂ ਪਿੱਛੋਂ ਉਹਦੇ ਮਾਪਿਆਂ ਦਾ ਦਿਲ ਨਾ ਲੱਗਦਾ ਤੇ ਜਦੋਂ ਉਹ ਨਾਨਕਿਆਂ ਤੋਂ ਆਪਣੇ ਘਰ ਆ ਜਾਂਦੀ ਤਾਂ ਫਿਰ ਉਹਦੇ ਨਾਨਕਿਆਂ ਦਾ ਦਿਲ ਨਾ ਲੱਗਦਾ। ਉਹ ਆਪ ਵੀ ਆਪਣੇ ਨਾਨਾ ਨਾਨੀ ਨੂੰ ਯਾਦ ਕਰਕੇ ਬਹੁਤ ਰੋਂਦੀ ਹੁੰਦੀ ਸੀ। ਹੁਣ ਦਿਲਪ੍ਰੀਤ ਨੂੰ ਨਾਨਕੇ ਗਈ ਨੂੰ ਤਿੰਨ ਮਹੀਨੇ ਹੋ ਚੁੱਕੇ ਤੇ ਉਹਦਾ ਬੜਾ ਹੀ ਦਿਲ ਕਰ ਰਿਹਾ ਸੀ ਜਾਣ ਦਾ, ਪਰ ਉਸ ਨੂੰ ਟਾਈਫਾਇਡ ਹੋ ਗਿਆ ਸੀ, ਜਿਸ ਕਰਕੇ ਉਹ ਬਹੁਤ ਬਿਮਾਰ ਹੋ ਗਈ। ਇੱਥੋਂ ਤੱਕ ਕਿ ਉਹ ਪੰਜ ਦਿਨ ਹਸਪਤਾਲ ਵੀ ਦਾਖਲ ਰਹੀ। ਪਰ ਜਿਵੇਂ ਹੀ ਉਸ ਦੀ ਹਾਲਤ ਵਿੱਚ ਸੁਧਾਰ ਆਇਆ, ਉਹਨਾਂ ਨੇ ਆਪਣੀ ਮੰਮੀ ਨੂੰ ਕਿਹਾ, ਦਿਲਪ੍ਰੀਤ: ਮੰਮੀ, ਮੇਰਾ ਨਾਨਕੇ ਜਾਣ ਦਾ ਬਹੁਤ ਦਿਲ ਕਰ ਰਿਹਾ ਏ। ਰਾਣੀ: ਪਰ ਪੁੱਤ, ਤੂੰ ਹਜੇ ਹੁਣੇ-ਹੁਣੇ ਤਾਂ ਠੀਕ ਹੋਈ ਆ, ਕਮਜ਼ੋਰੀ ਵੀ ਕਿੰਨੀ ਆ ਗਈ ਆ ਤੇਰੇ ਵਿੱਚ। ਦਿਲਪ੍ਰੀਤ: ਉਹ ਮੇਰੀ ਮਾਏ, ਕਮਜ਼ੋਰੀ ਤਾਂ ਮੇਰੀ ਆਪੇ ਦੂਰ ਹੋ ਜਾਊ ਜਦੋਂ ਨਾਨਕਿਆਂ ਦੇ ਜਾ ਕੇ ਮੈਂ ਦੁੱਧ ਲੱਸੀ ਪੀਤਾ।
ਉਹਦੇ ਨਾਨਕਿਆਂ ਨੇ ਬਹੁਤ ਮੱਝਾਂ ਰੱਖੀਆਂ ਹੋਈਆਂ ਸੀ। ਨਾਲੇ ਤੁਹਾਨੂੰ ਪਤਾ ਤਾਂ ਹੈ ਮਾਮੇ ਹੁਣੀ ਕਿੰਨੀ ਸੇਵਾ ਕਰਦੀਆਂ ਨੇ। ਰਾਣੀ, ਤੇਰੀ ਗੱਲ ਤਾਂ ਠੀਕ ਆ, ਪਰ ਜਦੋਂ ਤੱਕ ਤੂੰ ਪੂਰੀ ਤਰ੍ਹਾਂ ਠੀਕ ਨਹੀਂ ਹੋ ਜਾਂਦੀ, ਮੈਂ ਨਹੀਂ ਤੈਨੂੰ ਜਾਣ ਦੇਣਾ। ਦਿਲਪ੍ਰੀਤ, ਪਰ ਮੰਮੀ। ਰਾਣੀ, ਪਰ ਵਰ ਕੁਝ ਨਹੀਂ, ਮੇਰਾ ਨਹੀਂ ਦਿਲ ਕਰਦਾ ਤੈਨੂੰ ਹਜੇ ਭੇਜਣ ਦਾ। ਦਿਲਪ੍ਰੀਤ, ਮੰਮੀ ਤੁਸੀਂ ਐਵੇਂ ਹੀ ਫਾਲਤੂ ਦੀ ਚਿੰਤਾ ਕਰਦੇ ਰਹਿੰਦੇ ਹੋ। ਰਾਣੀ, ਅੱਛਾ ਜੀ। ਦਿਲਪ੍ਰੀਤ, ਹੋਰ ਕੀ? ਰਾਣੀ, ਕੋਈ ਨਾ ਪੁੱਤ, ਬੱਚਿਆਂ ਦੀ ਚਿੰਤਾ ਕੀ ਹੁੰਦੀ ਆ, ਇਹ ਤਾਂ ਤੈਨੂੰ ਉਦੋਂ ਸਮਝ ਆਵੇਗਾ ਜਦੋਂ ਤੂੰ ਖੁਦ ਮਾਂ ਬਣੇਗੀ।
ਦਿਲਪ੍ਰੀਤ, ਮੰਮੀ ਕੀ ਆ, ਤੁਸੀਂ ਵੀ ਬਸ ਕੁਝ ਵੀ ਬੋਲੀ ਜਾਂਦੇ ਹੋ। ਨਾਲੇ ਮੈਂ ਵਿਆਹ ਵੀ ਨਹੀਂ ਕਰਾਉਣਾ, ਮੈਂ ਤੁਹਾਨੂੰ ਦੋਨਾਂ ਨੂੰ ਛੱਡ ਕੇ ਕਿਤੇ ਨਹੀਂ ਜਾਣਾ। ਰਾਣੀ, ਇਹ ਸਭ ਤਾਂ ਕਹਿਣ ਦੀਆਂ ਗੱਲਾਂ ਨੇ ਪੁੱਤ, ਧੀਆਂ ਨੂੰ ਤਾਂ ਇੱਕ ਦਿਨ ਆਪਣਾ ਘਰ ਛੱਡਣਾ ਹੀ ਪੈਂਦਾ। ਇੰਨਾ ਕਹਿਣ 'ਤੇ ਦਿਲਪ੍ਰੀਤ ਤੇ ਰਾਣੀ ਦੋਨਾਂ ਦਾ ਮਨ ਭਰ ਆਇਆ। ਇੰਨੇ ਨੂੰ ਦਿਲਪ੍ਰੀਤ ਦੇ ਪਾਪਾ ਆ ਗਏ। ਰਣਜੀਤ, ਹਾਂ ਬਈ, ਕੀ ਗੱਲਾਂ ਹੋ ਰਹੀਆਂ ਨੇ ਦੋਵਾਂ ਮਾਵਾਂ ਧੀਆਂ 'ਚ? ਦਿਲਪ੍ਰੀਤ, ਦੇਖੋ ਨਾ ਪਾਪਾ, ਮੰਮੀ ਮੈਨੂੰ ਕਹਿ ਰਹੇ ਨੇ ਕਿ ਮੈਨੂੰ ਵਿਆਹ ਕਰਵਾ ਕੇ ਘਰ ਛੱਡ ਕੇ ਜਾਣਾ ਪਵੇਗਾ। ਰਣਜੀਤ, ਕਿਉਂ ਬਈ, ਤੂੰ ਕਿਉਂ ਡਰਾ ਰਹੀ ਹੈ ਮੇਰੇ ਸ਼ੇਰ ਪੁੱਤ ਨੂੰ? ਇਹ ਤਾਂ ਮੇਰਾ ਪੁੱਤ ਆ, ਤੂੰ ਫਿਕਰ ਨਾ ਕਰ ਪੁੱਤ, ਤੈਨੂੰ ਅਸੀਂ ਕਿਤੇ ਨਹੀਂ ਜਾਣ ਦਿੰਦੇ। ਦਿਲਪ੍ਰੀਤ ਨੂੰ ਉਹ ਖੁਸ਼ ਹੋ ਕੇ ਆਪਣੇ ਪਾਪਾ ਨੂੰ ਜੱਫੀ ਪਾ ਲੈਂਦੀ ਏ। ਰਾਣੀ, ਤੁਸੀਂ ਇੰਨਾ ਸਿਰ ਨਾ ਚੜਾਓ ਜੀ ਇਹਨੂੰ, ਇਸਨੇ ਬੇਗਾਨੇ ਘਰ ਵੀ ਜਾਣਾ, ਜ਼ਰੂਰੀ ਨਹੀਂ ਕਿ ਉੱਥੇ ਵੀ ਇਸ ਨੂੰ ਆਪਣੇ ਵਰਗਾ ਪਿਆਰ ਮਿਲੇ, ਫਿਰ ਔਖੀ ਹੋਇਆ ਕਰੂ। ਰਣਜੀਤ, ਤੂੰ ਫਿਕਰ ਨਾ ਕਰ ਸਰਦਾਰਨੀਏ, ਕੱਲ੍ਹ ਦੀ ਕੱਲ੍ਹ ਸੋਚਾਂਗੇ। ਦਿਲਪ੍ਰੀਤ, ਪਾਪਾ ਮੈਂ ਨਾਨਕੇ ਜਾਣਾ ਏ ਤੇ ਮੰਮੀ ਮੈਨੂੰ ਜਾਣ ਹੀ ਨਹੀਂ ਦੇ ਦਿੰਦੇ, ਕਹਿੰਦੇ ਤੂੰ ਹਜੇ ਬਿਮਾਰ ਆ। ਰਣਜੀਤ, ਫੇਰ ਠੀਕ ਤਾਂ ਕਹਿ ਰਹੀ ਏ ਤੇਰੀ ਮਾਂ, ਜਦੋਂ ਤੂੰ ਠੀਕ ਹੋ ਗਈ ਤਾਂ ਮੈਂ ਤੈਨੂੰ ਆਪੇ ਛੱਡ ਆਊਂ। ਦਿਲਪ੍ਰੀਤ, ਠੀਕ ਹੈ ਪਾਪਾ। ਰਣਜੀਤ, ਚੱਲ ਸਰਦਾਰਨੀ ਹੁਣ ਰੋਟੀ ਤਾਂ ਖਵਾ ਦੇ, ਜਾਂ ਭੁੱਖਾ ਰੱਖਣ ਦਾ ਹੀ ਇਰਾਦਾ ਏ ਅੱਜ? ਰਾਣੀ, ਨਹੀਂ ਜੀ, ਤੁਸੀਂ ਦੋਨੋਂ ਬਸ ਪੰਜ ਮਿੰਟ ਰੁਕੋ, ਮੈਂ ਹੁਣੇ ਲੈ ਆਈ। ਰਾਣੀ ਨੇ ਖਾਣਾ ਲਗਾ ਦਿੱਤਾ ਤੇ ਸਭ ਨੇ ਖਾ ਲਿਆ। ਰਾਣੀ ਨੇ ਦਿਲਪ੍ਰੀਤ ਨੂੰ ਦਵਾਈ ਦੇ ਦਿੱਤੀ। ਕੁਝ ਚਿਰ ਗੱਲਾਂ ਕਰਕੇ ਉਹ ਸੋ ਗਏ। ਕੁਝ ਹੀ ਦਿਨਾਂ 'ਚ ਦਿਲਪ੍ਰੀਤ ਬਿਲਕੁਲ ਠੀਕ ਹੋ ਗਈ ਤੇ ਮੁੜ ਕਾਲਜ ਜਾਣ ਲੱਗੀ। ਹੁਣ ਉਸਨੇ ਆਪਣੀ ਮਾਂ ਤੋਂ ਪੁੱਛਿਆ, ਮੰਮੀ ਹੁਣ ਤਾਂ ਮੈਂ ਬਿਲਕੁਲ ਠੀਕ ਹੋ ਗਈ ਹਾਂ, ਕੀ ਹੁਣ ਮੈਂ ਨਾਨਕੇ ਜਾ ਸਕਦੀ ਹਾਂ? ਰਾਣੀ ਨੇ ਉਸ ਨੂੰ ਇਜਾਜ਼ਤ ਦੇ ਦਿੱਤੀ ਤੇ ਉਹ ਬਹੁਤ ਖੁਸ਼ ਹੋਈ ਤੇ ਕਿਹਾ, ਮੈਂ ਕੱਲ੍ਹ ਕਾਲਜ ਤੋਂ ਸਿੱਧੀ ਉੱਥੇ ਹੀ ਚਲੀ ਜਾਵਾਂਗੀ। ਰਾਣੀ ਨੇ ਕਿਹਾ, ਠੀਕ ਹੈ ਪੁੱਤ। ਅਗਲੇ ਹੀ ਦਿਨ ਦਿਲਪ੍ਰੀਤ ਕਾਲਜ ਖਤਮ ਹੋਣ ਤੋਂ ਬਾਅਦ ਆਪਣੀ ਸਹੇਲੀ ਸੰਦੀਪ, ਜੋ ਕਿ ਉਸਦੇ ਨਾਨਕੇ ਪਿੰਡ ਦੀ ਸੀ, ਉਹਦੇ ਨਾਲ ਬੱਸ ਵਿੱਚ ਆਪਣੇ ਨਾਨਕੇ ਚਲੀ ਗਈ ਤੇ ਆਪਣੀ ਮੰਮੀ ਨੂੰ ਕਹਿ ਗਈ ਕਿ ਮੈਂ ਕੁਝ ਦਿਨ ਰਹਿ ਕੇ ਆਵਾਂਗੀ।
ਜਦੋਂ ਉਹ ਉੱਥੇ ਗਈ ਤਾਂ ਉਹਦੇ ਮਾਮਿਆਂ ਦੇ ਬੱਚੇ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਉਸਨੇ ਰੋਟੀ ਪਾਣੀ ਖਾਧਾ ਤੇ ਕੁਝ ਦੇਰ ਆਰਾਮ ਕੀਤਾ। ਸ਼ਾਮ ਨੂੰ ਕਦੇ-ਕਦੇ ਉਹ ਆਪਣੇ ਵੱਡੇ ਮਾਮੇ ਦੀ ਕੁੜੀ ਹਨੀ ਨਾਲ ਉਹਨਾਂ ਦੇ ਖੇਤ ਵਿੱਚ, ਜੋ ਕਿ ਉਹਨਾਂ ਦੇ ਘਰ ਦੇ ਨਾਲ ਸੀ, ਘੁੰਮਣ ਚਲੀ ਜਾਂਦੀ। ਅੱਗੇ ਵਾਂਗ ਇੱਕ ਦਿਨ ਉਹ ਘੁੰਮਣ ਜਾ ਰਹੀ ਸੀ ਤਾਂ ਸਾਹਮਣੇ ਤੋਂ ਇੱਕ ਮੁੰਡਾ ਆ ਰਿਹਾ ਸੀ। ਦਿਲਪ੍ਰੀਤ ਦਾ ਧਿਆਨ ਉਸ 'ਤੇ ਗਿਆ ਤੇ ਉਹ ਉਸ ਨੂੰ ਦੇਖਦੀ ਹੀ ਰਹਿ ਗਈ। ਉੱਚਾ ਲੰਮਾ ਗੱਭਰੂ ਜਵਾਨ ਸਰਦਾਰ ਮੁੰਡਾ। ਉਸ ਦੀ ਇੱਕ ਤੱਕਣੀ ਨੇ ਹੀ ਦਿਲਪ੍ਰੀਤ ਨੂੰ ਮੋਹ ਲਿਆ। ਉਸ ਮੁੰਡੇ ਦਾ ਧਿਆਨ ਵੀ ਦਿਲਪ੍ਰੀਤ 'ਤੇ ਗਿਆ। ਦੋਨੋਂ ਇੱਕ ਦੂਜੇ ਨੂੰ ਪਿੱਛੇ ਮੁੜ-ਮੁੜ ਕੇ ਦੇਖਦੇ ਗਏ। ਜਦੋਂ ਉਹ ਮੁੰਡਾ ਅੱਖਾਂ ਓਹਲੇ ਹੋ ਗਿਆ ਤਾਂ ਦਿਲਪ੍ਰੀਤ ਨੇ ਹਨੀ ਤੋਂ ਪੁੱਛਿਆ, ਦਿਲਪ੍ਰੀਤ, ਭੈਣੇ, ਇਹ ਮੁੰਡਾ ਕੌਣ ਸੀ ਜੋ ਹੁਣੇ ਸਾਡੇ ਕੋਲ ਦੀ ਗਿਆ ਸੀ? ਹਨੀ, ਇਹ ਤਰਨ ਆ, ਆਪਣੇ ਗੁਆਂਢੀਆਂ ਦੇ ਰਹਿਣ ਲਈ ਆਇਆ ਹੋਇਆ ਹੈ, ਜਾਣੀ ਕਿ ਆਪਦੇ ਨਾਨਕੇ, ਜਿਵੇਂ ਤੂੰ ਆਪਦੇ ਨਾਨਕੇ ਆਈ ਹੋਈ ਹੈ। ਦਿਲਪ੍ਰੀਤ, ਅੱਛਾ। ਹਨੀ, ਹਾਂ, ਤੂੰ ਕਿਉਂ ਪੁੱਛਿਆ ਉਹਦੇ ਬਾਰੇ? ਦਿਲਪ੍ਰੀਤ, ਮੈਨੂੰ ਇਹ ਮੁੰਡਾ ਬਹੁਤ ਸੋਹਣਾ ਲੱਗਿਆ। ਹਨੀ, ਹੇ ਹੇ ਹੇ, ਇਹ ਤੂੰ ਕੀ ਕਹਿ ਰਹੀ ਹੈ? ਦਿਲਪ੍ਰੀਤ, ਹਾਂਜੀ, ਸੱਚੀ ਕਹਿ ਰਹੀ ਹਾਂ ਮੈਂ। ਹਨੀ, ਚੱਲ ਤੂੰ ਬਹੁਤੇ ਕਮਲ ਨਾ ਘੋਟ, ਤੇਰੀਆਂ ਵੀ ਬਸ ਕਮਲਿਆਂ ਵਾਲੀਆਂ ਗੱਲਾਂ। ਚੱਲ ਹੁਣ ਘਰੇ ਚੱਲੀਏ, ਮੰਮੀ ਉਡੀਕਦੀ ਹੋਣੀ ਆ। ਇੰਨਾ ਕਹਿ ਕੇ ਉਹ ਘਰੇ ਆ ਗਈਆਂ, ਪਰ ਦਿਲਪ੍ਰੀਤ ਤਾਂ ਉਸਦੇ ਖਿਆਲਾਂ ਵਿੱਚ ਹੀ ਖੋਈ ਰਹੀ। ਹਰ ਸਮੇਂ ਉਹਦੇ ਬਾਰੇ ਸੋਚਦੀ ਰਹਿੰਦੀ। ਹੁਣ ਉਹ ਰੋਜ਼ ਹਨੀ ਨੂੰ ਲੈ ਕੇ ਬਾਹਰ ਜਾਂਦੀ ਤਾਂ ਜੋ ਉਸ ਮੁੰਡੇ ਨੂੰ ਦੁਬਾਰਾ ਦੇਖ ਸਕੇ ਤੇ ਸਬੱਬ ਨਾਲ ਉਹ ਉਹਨੂੰ ਮਿਲ ਹੀ ਜਾਂਦਾ ਸੀ। ਦੋਨੋਂ ਇੱਕ ਦੂਜੇ ਵੱਲ ਦੇਖਦੇ ਤੇ ਚਲੇ ਜਾਂਦੇ। ਇੱਕ ਦਿਨ ਦਿਲਪ੍ਰੀਤ ਹਨੀ ਨੂੰ ਲੈ ਕੇ ਉਹਨਾਂ ਦੇ ਗੁਆਂਢੀਆਂ ਦੇ ਚਲੀ ਗਈ ਉਹਨੂੰ ਦੇਖਣ। ਦੋਨਾਂ ਦੀਆਂ ਨਜ਼ਰਾਂ ਆਪਸ 'ਚ ਮਿਲੀਆਂ ਤੇ ਇੱਕ ਦੂਜੇ ਨੂੰ ਦੇਖ ਕੇ ਹਲਕਾ ਜਿਹਾ ਮੁਸਕਰਾਏ। ਇਹ ਸ਼ਾਇਦ ਉਹਨਾਂ ਦੇ ਪਿਆਰ ਦੀ ਸ਼ੁਰੂਆਤ ਸੀ। ਹੁਣ ਉਹ ਇੱਕ ਦੂਜੇ ਨੂੰ ਦੇਖਣ ਲਈ ਤੜਫਦੇ ਰਹਿੰਦੇ ਸੀ। ਦਿਲਪ੍ਰੀਤ ਨੂੰ ਆਪਣੇ ਨਾਨਕੇ ਆਈ ਨੂੰ ਦਸ ਦਿਨ ਹੋ ਚੁੱਕੇ ਸੀ। ਉਹਦੀ ਮੰਮੀ ਨੇ ਉਸ ਨੂੰ ਫੋਨ ਕੀਤਾ ਕਿ ਪੁੱਤ, ਤੈਨੂੰ ਕਿੰਨੇ ਦਿਨ ਹੋ ਗਏ ਨਾਨਕੇ ਗਈ ਨੂੰ, ਤੂੰ ਹੁਣ ਘਰੇ ਵਾਪਸ ਆ ਜਾ, ਨਾਲੇ ਸਾਡਾ ਵੀ ਹੁਣ ਤੇਰੇ ਬਿਨਾਂ ਦਿਲ ਨਹੀਂ ਲੱਗ ਰਿਹਾ। ਪਰ ਦਿਲਪ੍ਰੀਤ ਨੇ ਸਾਫ਼ ਮਨ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਹਜੇ ਉਹ ਕੁਝ ਦਿਨ ਹੋਰ ਇੱਥੇ ਰਹੇਗੀ। ਉਹਦੀ ਮਾਂ ਦੇ ਬਹੁਤ ਕਹਿਣ 'ਤੇ ਵੀ ਨਾ ਮੰਨੀ। ਹੁਣ ਉਹ ਦੋਨੋਂ ਇੱਕ ਦੂਜੇ ਨਾਲ ਗੱਲ ਕਰਨ ਲਈ ਤੜਫਣ ਲੱਗੇ ਤਾਂ ਤਰਨ ਨੇ ਆਪਣੇ ਮਾਮੇ ਦੀ ਕੁੜੀ ਦੀ ਸਹਾਇਤਾ ਨਾਲ ਦਿਲਪ੍ਰੀਤ ਦਾ ਨੰਬਰ ਲੈ ਲਿਆ। ਉਸਨੇ ਨੰਬਰ ਤਾਂ ਲੈ ਲਿਆ ਸੀ, ਪਰ ਕੁਝ ਦਿਨ ਗੱਲ ਕਰਨ ਦੀ ਹਿੰਮਤ ਨਾ ਹੋਈ। ਉਂਝ ਇੱਕ ਦੂਜੇ ਨੂੰ ਰੋਜ਼ ਦੇਖ ਤਾਂ ਲੈਂਦੇ ਹੀ ਸੀ। ਇੱਕ ਦਿਨ ਤਰਨ ਨੇ ਹਿੰਮਤ ਕਰਕੇ ਦਿਲਪ੍ਰੀਤ ਨੂੰ ਫੋਨ ਕਰ ਲਿਆ। ਤਰਨ, ਸਤਿ ਸ਼੍ਰੀ ਅਕਾਲ ਜੀ। ਦਿਲਪ੍ਰੀਤ ਮੁੰਡੇ ਦੀ ਆਵਾਜ਼ ਸੁਣ ਕੇ ਡਰੀ ਹੋਈ ਆਵਾਜ਼ ਵਿੱਚ, ਹਾਂਜੀ ਕੌਣ?
ਤਰਨ, ਮੈਂ ਤਰਨ ਬੋਲ ਰਿਹਾ ਜੀ। ਦਿਲਪ੍ਰੀਤ ਖੁਸ਼ੀ ਵਿੱਚ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਰਨ, ਹੋਰ ਜੀ ਕੀ ਹਾਲ ਚਾਲ ਹੈ ਤੁਹਾਡਾ? ਦਿਲਪ੍ਰੀਤ, ਮੈਂ ਵਧੀਆ ਜੀ, ਤੁਸੀਂ ਸੁਣਾਓ ਕਿਵੇਂ ਹੋ? ਤਰਨ, ਮੈਂ ਵੀ ਠੀਕ ਹਾਂ ਜੀ। ਦਿਲਪ੍ਰੀਤ, ਤੁਹਾਨੂੰ ਮੇਰਾ ਨੰਬਰ ਕਿੱਥੋਂ ਮਿਲਿਆ ਜੀ? ਤਰਨ, ਮੈਂ ਆਪਣੇ ਮਾਮੇ ਦੀ ਕੁੜੀ ਤੋਂ ਲਿਆ ਸੀ ਅਤੇ ਨਾਲੇ ਮੈਂ ਮਾਫ਼ੀ ਚਾਹੁੰਦਾ ਕਿ ਮੈਂ ਤੁਹਾਡੀ ਇਜਾਜ਼ਤ ਤੋਂ ਬਿਨਾਂ ਤੁਹਾਨੂੰ ਫੋਨ ਕਰ ਲਿਆ ਅਤੇ ਤੁਹਾਡਾ ਨੰਬਰ ਵੀ ਲੈ ਲਿਆ। ਦਿਲਪ੍ਰੀਤ, ਨਹੀਂ ਜੀ ਕੋਈ ਗੱਲ ਨਹੀਂ, ਚਲੋ ਠੀਕ ਆ ਜੀ, ਮੈਂ ਫੇਰ ਕਰੂੰਗੀ ਜੀ ਗੱਲ, ਮਾਮੀ ਜੀ ਆ ਗਏ। ਤਰਨ, ਠੀਕ ਆ ਜੀ, ਬਾਏ। ਦਿਲਪ੍ਰੀਤ, ਬਾਈ ਜੀ। ਇੱਕ ਦੂਜੇ ਨਾਲ ਗੱਲ ਕਰਨ ਤੋਂ ਬਾਅਦ ਦੋਨੋਂ ਬਹੁਤ ਖੁਸ਼ ਸੀ। ਫਿਰ ਦਿਲਪ੍ਰੀਤ ਦੀ ਮਾਮੀ ਨੇ ਉਹਨੂੰ ਦੱਸਿਆ ਕਿ ਤੇਰੀ ਮੰਮੀ ਦਾ ਫੋਨ ਆਇਆ ਸੀ, ਉਹ ਤੈਨੂੰ ਘਰੇ ਬੁਲਾ ਰਹੇ ਨੇ ਧੀਏ, ਤੂੰ ਤਾਂ ਉਹਨਾਂ ਦੀ ਗੱਲ ਮੰਨਦੀ ਨਹੀਂ ਤਾਂ ਮੇਰੇ ਕੋਲ ਕੀਤਾ ਸੀ ਤਾਂ ਕਿ ਮੈਂ ਤੈਨੂੰ ਸਮਝਾ ਬੁਝਾ ਕੇ ਘਰੇ ਭੇਜ ਸਕਾਂ। ਤਾਂ ਦਿਲਪ੍ਰੀਤ ਨੇ ਕਿਹਾ, ਠੀਕ ਆ ਮਾਮੀ ਜੀ, ਮੈਂ ਕੱਲ੍ਹ ਚਲੀ ਜਾਵਾਂਗੀ। ਦਿਲਪ੍ਰੀਤ ਉੱਥੋਂ ਜਾਣ ਲਈ ਦੁਖੀ ਤਾਂ ਬਹੁਤ ਹੋਈ, ਕਿਉਂਕਿ ਉਹ ਇੱਕ ਤਾਂ ਉਹ ਨਾਨਕਿਆਂ ਤੋਂ ਜਾਣਾ ਨਹੀਂ ਸੀ ਚਾਹੁੰਦੀ ਅਤੇ ਦੂਜਾ ਉਹ ਹੁਣ ਤਰਨ ਤੋਂ ਵੀ ਦੂਰ ਨਹੀਂ ਸੀ ਜਾਣਾ ਚਾਹੁੰਦੀ, ਪਰ ਕਿਤੇ ਨਾ ਕਿਤੇ ਖੁਸ਼ ਵੀ ਸੀ ਕਿਉਂਕਿ ਹੁਣ ਉਹ ਫੋਨ 'ਤੇ ਤਰਨ ਨਾਲ ਗੱਲ ਕਰ ਸਕਦੀ ਸੀ। ਅਗਲੀ ਹੀ ਸਵੇਰ ਦਿਲਪ੍ਰੀਤ ਦਾ ਮਾਮਾ ਉਸ ਨੂੰ ਉਹਦੇ ਘਰ ਛੱਡਣ ਲਈ ਚਲਾ ਗਿਆ। ਰਾਣੀ ਆਪਣੀ ਧੀ ਤੇ ਭਰਾ ਨੂੰ ਮਿਲ ਕੇ ਬਹੁਤ ਖੁਸ਼ ਹੋਈ, ਪਰ ਦਿਲਪ੍ਰੀਤ ਨੂੰ ਆਪਣੀ ਮਾਂ ਨਾਲ ਸ਼ਿਕਾਇਤ ਸੀ ਕਿ ਉਸਨੇ ਉਹਨੂੰ ਉੱਥੋਂ ਕਿਉਂ ਬੁਲਾ ਲਿਆ। ਦੋ ਘੰਟੇ ਲਗਾ ਕੇ ਰਾਣੀ ਦਾ ਭਰਾ ਵਾਪਸ ਚਲਾ ਗਿਆ। ਦਿਲਪ੍ਰੀਤ ਹੁਣ ਤਰਨ ਦੇ ਖਿਆਲਾਂ ਵਿੱਚ ਹੀ ਖੋਈ ਰਹਿੰਦੀ। ਉਹਨੇ ਫੋਨ ਕਰਕੇ ਤਰਨ ਨੂੰ ਦੱਸ ਦਿੱਤਾ ਸੀ ਕਿ ਉਹ ਘਰ ਵਾਪਸ ਆ ਗਈ। ਉਸ ਦੀ ਮਾਂ ਅਕਸਰ ਉਸ ਤੋਂ ਪੁੱਛਦੀ, ਤੈਨੂੰ ਕੀ ਹੋ ਗਿਆ ਧੀਏ, ਜਦੋਂ ਦੀ ਤੂੰ ਉੱਥੋਂ ਆਈ ਆਂ ਪਤਾ ਨਹੀਂ ਕਿੱਥੇ ਖੋਈ ਰਹਿੰਦੀ ਆਂ, ਨਾ ਹੀ ਗੱਲਬਾਤ ਕਰਦੀ ਆਂ ਚੱਜ ਨਾਲ। ਦਿਲਪ੍ਰੀਤ ਅਕਸਰ ਉਸ ਨੂੰ ਕੁਝ ਕੁਝ ਬਹਾਨਾ ਲਗਾ ਕੇ ਟਾਲ ਦਿੰਦੀ। ਹੁਣ ਹਰ ਰੋਜ਼ ਦੋਨਾਂ ਦੀ ਫੋਨ 'ਤੇ ਗੱਲ ਹੋਣ ਲੱਗੀ। ਦੋਨਾਂ ਦਾ ਆਪਸ ਵਿੱਚ ਪਿਆਰ ਹੋਰ ਵੀ ਗੂੜ੍ਹਾ ਹੁੰਦਾ ਗਿਆ। ਹੁਣ ਤਾਂ ਦੋਨਾਂ ਦਾ ਇੱਕ ਦੂਜੇ ਤੋਂ ਬਿਨਾਂ ਰਹਿਣਾ ਬਹੁਤ ਹੀ ਔਖਾ ਹੋ ਗਿਆ ਸੀ। ਦਿਲਪ੍ਰੀਤ ਦਾ ਵੀ ਪੜ੍ਹਾਈ ਵਿੱਚ ਧਿਆਨ ਘੱਟ ਲੱਗਣ ਲੱਗ ਗਿਆ ਅਤੇ ਤਰਨ ਦਾ ਵੀ ਆਪਣੇ ਕੰਮ ਵਿੱਚ ਦਿਲ ਨਾ ਲੱਗਦਾ, ਜੋ ਕਿ ਇੱਕ ਪ੍ਰਾਈਵੇਟ ਨੌਕਰੀ ਕਰਦਾ ਸੀ। ਤਰਨ ਦੀ ਵੀਹ ਕਿੱਲੇ ਪੈਲੀ ਸੀ ਅਤੇ ਉਹ ਵੀ ਦਿਲਪ੍ਰੀਤ ਵਾਂਗ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਸੀ। ਇੱਕ ਦਿਨ ਉਹਨਾਂ ਨੇ ਇੱਕ ਦੂਜੇ ਬਾਰੇ ਆਪਣੇ ਆਪਣੇ ਘਰ ਦੱਸਣ ਦਾ ਫੈਸਲਾ ਲਿਆ, ਪਰ ਦਿਲਪ੍ਰੀਤ ਨੂੰ ਬਹੁਤ ਡਰ ਵੀ ਲੱਗ ਰਿਹਾ ਸੀ ਕਿ ਮੰਮੀ ਪਾਪਾ ਮੇਰੇ ਬਾਰੇ ਪਤਾ ਨਹੀਂ ਕੀ ਸੋਚਣਗੇ। ਤਰਨ ਨੇ ਉਸ ਨੂੰ ਸਮਝਾਇਆ ਕਿ ਕੁਝ ਨਹੀਂ ਹੁੰਦਾ, ਤੂੰ ਉਹਨਾਂ ਨਾਲ ਗੱਲ ਕਰ ਲੈ, ਉਹ ਤੇਰੀ ਗੱਲ ਜ਼ਰੂਰ ਮੰਨਣਗੇ। ਨਾਲੇ ਹੱਸ ਕੇ ਕਹਿ ਦਿੰਦਾ, ਜਬ ਪਿਆਰ ਕੀਆ ਤੋ ਡਰਨਾ ਕਿਆ।
ਇੱਕ ਦਿਨ ਹੌਂਸਲਾ ਜਿਹਾ ਕਰਕੇ ਦਿਲਪ੍ਰੀਤ ਨੇ ਆਪਣੀ ਮੰਮੀ ਨੂੰ ਤਰਨ ਬਾਰੇ ਦੱਸ ਦਿੱਤਾ। ਦਿਲਪ੍ਰੀਤ ਨੂੰ ਐਵੇਂ ਸੀ ਉਹ ਉਸ ਨੂੰ ਝਿੜਕਣਗੇ, ਪਰ ਰਾਣੀ ਪੜ੍ਹੀ ਲਿਖੀ ਸਮਝਦਾਰ ਔਰਤ ਸੀ। ਉਹ ਅੱਜ ਕੱਲ੍ਹ ਦੇ ਮਾਹੌਲ ਤੋਂ ਚੰਗੀ ਤਰ੍ਹਾਂ ਜਾਣੂ ਸੀ। ਤਾਂ ਉਸਨੇ ਤਰਨ ਦੇ ਪਰਿਵਾਰ ਬਾਰੇ ਦਿਲਪ੍ਰੀਤ ਤੋਂ ਸਭ ਕੁਝ ਪੁੱਛਿਆ ਤੇ ਉਹਨੂੰ ਸਭ ਠੀਕ ਲੱਗਾ ਤਾਂ ਉਹਨੇ ਕਿਹਾ ਕਿ ਮੈਂ ਸ਼ਾਮ ਨੂੰ ਤੇਰੇ ਪਾਪਾ ਨਾਲ ਇਹਦੇ ਬਾਰੇ ਗੱਲ ਕਰਾਂਗੀ। ਦਿਲਪ੍ਰੀਤ ਦੀ ਮੰਮੀ ਵੱਲੋਂ ਤਾਂ ਹਾਂ ਹੋ ਗਈ ਸੀ, ਹੁਣ ਉਹਨੂੰ ਆਪਣੇ ਪਾਪਾ ਦੀ ਹਾਂ ਦਾ ਇੰਤਜ਼ਾਰ ਸੀ। ਸ਼ਾਮ ਨੂੰ ਉਹਦੇ ਪਾਪਾ ਕੰਮ ਤੋਂ ਘਰੇ ਆਏ ਤੇ ਰਾਣੀ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ, ਪਹਿਲਾਂ ਤੁਸੀਂ ਰੋਟੀ ਖਾ ਲਵੋ, ਫਿਰ ਆਰਾਮ ਨਾਲ ਗੱਲ ਕਰਾਂਗੇ। ਰੋਟੀ ਖਾ ਕੇ ਦਿਲਪ੍ਰੀਤ ਆਪਣੇ ਕਮਰੇ ਵਿੱਚ ਚਲੀ ਗਈ ਤੇ ਤਰਨ ਨਾਲ ਫੋਨ 'ਤੇ ਗੱਲ ਕਰਨ ਲੱਗੀ ਤੇ ਆਪਣੀ ਮੰਮੀ ਨਾਲ ਹੋਈ ਸਾਰੀ ਗੱਲ ਬਾਰੇ ਦੱਸਿਆ। ਉੱਧਰ ਰਾਣੀ ਨੇ ਰਣਜੀਤ ਨਾਲ ਗੱਲ ਕਰਨੀ ਸ਼ੁਰੂ ਕੀਤੀ। ਰਾਣੀ, ਸੁਣੋ ਸਰਦਾਰ ਜੀ, ਆਪਣੀ ਦਿਲ ਹੁਣ ਵੱਡੀ ਹੋ ਗਈ ਏ, ਹੁਣ ਆਪਾਂ ਨੂੰ ਉਹਦੇ ਰਿਸ਼ਤੇ ਲਈ ਸੋਚਣਾ ਚਾਹੀਦਾ ਹੈ। ਰਣਜੀਤ, ਪਰ ਹਜੇ ਤਾਂ ਉਹਦੀ ਪੜ੍ਹਾਈ ਵੀ ਪੂਰੀ ਨਹੀਂ ਹੋਈ। ਰਾਣੀ, ਪੜ੍ਹਾਈ ਵੀ ਨਾਲ ਨਾਲ ਹੋਈ ਜਾਊ ਜੀ। ਰਾਣੀ ਨੇ ਸਿੱਧੀ ਸਿੱਧੀ ਗੱਲ ਕਰਨੀ ਠੀਕ ਸਮਝੀ। ਦਿਲਪ੍ਰੀਤ ਨੇ ਇੱਕ ਮੁੰਡਾ ਪਸੰਦ ਕੀਤਾ, ਬਹੁਤ ਹੀ ਵਧੀਆ ਤੇ ਤਕੜਾ ਪਰਿਵਾਰ ਹੈ। ਰਣਜੀਤ, ਇਹ ਤੂੰ ਕੀ ਕਹਿ ਰਹੀ ਹੈ ਰਾਣੀ? ਸਾਡੀ ਧੀ ਇੱਦਾਂ ਕਿਵੇਂ ਕਰ ਸਕਦੀ ਏ? ਰਾਣੀ, ਪਰ ਇਸ ਵਿੱਚ ਗਲਤ ਕੀ ਆ ਜੀ? ਹੁਣ ਜ਼ਮਾਨਾ ਬਹੁਤ ਬਦਲ ਚੁੱਕਿਆ ਹੈ। ਕੁੜੀ ਮੁੰਡਿਆਂ ਨੂੰ ਆਪਣਾ ਜੀਵਨ ਸਾਥੀ ਆਪ ਚੁਣਨ ਦਾ ਪੂਰਾ ਪੂਰਾ ਹੱਕ ਆ। ਰਣਜੀਤ, ਪਰ ਮੈਨੂੰ ਇਹ ਸਭ ਠੀਕ ਨਹੀਂ ਲੱਗ ਰਿਹਾ। ਰਾਣੀ, ਦੇਖੋ ਜੀ, ਉਹ ਬਹੁਤ ਚੰਗਾ ਤਕੜਾ ਪਰਿਵਾਰ ਆ, ਹੋ ਸਕਦਾ ਆਪਾਂ ਇੱਦਾਂ ਦਾ ਕਦੇ ਵੀ ਨਾ ਲੱਭ ਸਕਦੇ। ਰਣਜੀਤ, ਪਰ ਮੈਨੇ ਤਕੜੇ ਘਰ ਕੁੜੀ ਨਹੀਂ ਦੇਣੀ। ਰਣਜੀਤ ਹੁਣਾਂ ਦੀ ਆਰਥਿਕ ਸਥਿਤੀ ਬਸ ਠੀਕ ਹੀ ਸੀ। ਰਾਣੀ, ਕਿਉਂ ਜੀ, ਇਸ 'ਚ ਕੀ ਹਰਜ ਹੈ? ਆਪਣੀ ਧੀ ਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਮਿਲੂਗੀ ਤਾਂ ਇਸ ਵਿੱਚ ਕੀ ਹਰਜ ਆ? ਨਾਲੇ ਮੁੰਡਾ ਵੀ ਬਹੁਤ ਚੰਗਾ, ਆਪਣੇ ਦਿਲ ਨੂੰ ਬਹੁਤ ਪਿਆਰ ਕਰਦਾ ਏ। ਰਣਜੀਤ, ਤੂੰ ਸਮਝਦੀ ਕਿਉਂ ਨਹੀਂ ਰਾਣੀ? ਇਹ ਪੈਸੇ ਵਾਲੇ ਲੋਕ ਅਕਸਰ ਗਰੀਬ ਘਰ ਦੀਆਂ ਕੁੜੀਆਂ ਨੂੰ ਨੀਚਾ ਦਿਖਾਉਂਦੇ ਨੇ। ਰਾਣੀ, ਜ਼ਰੂਰੀ ਤਾਂ ਨਹੀਂ ਜੀ ਹਰ ਕੋਈ ਇੱਕੋ ਵਰਗਾ ਹੋਵੇ। ਤੁਸੀਂ ਮੇਰੀ ਗੱਲ ਮੰਨੋ, ਇਹੋ ਜਿਹੇ ਵਧੀਆ ਰਿਸ਼ਤੇ ਰੋਜ਼-ਰੋਜ਼ ਨਹੀਂ ਮਿਲਦੇ। ਰਣਜੀਤ ਬਹੁਤ ਸਮਾਂ ਸੋਚਣ ਤੋਂ ਬਾਅਦ, ਚੱਲ ਠੀਕ ਹੈ ਫਿਰ, ਜਿਵੇਂ ਤੈਨੂੰ ਠੀਕ ਲੱਗਦਾ। ਆਖਿਰਕਾਰ ਤੂੰ ਉਸਦੀ ਮਾਂ ਏ, ਤੂੰ ਕਿਹੜਾ ਉਹਦੇ ਬਾਰੇ ਮਾੜਾ ਸੋਚਣਾ। ਰਾਣੀ ਖੁਸ਼ੀ ਵਿੱਚ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਰਾਣੀ ਦਿਲਪ੍ਰੀਤ ਨੂੰ ਦੱਸ ਦਿੰਦੀ ਆ ਕਿ ਉਸ ਦੇ ਪਾਪਾ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ ਆ। ਉਹਦੀ ਖੁਸ਼ੀ ਦਾ ਤਾਂ ਟਿਕਾਣਾ ਹੀ ਨਾ ਰਿਹਾ। ਉਹਨੇ ਝੱਟ ਤਰਨ ਨੂੰ ਫੋਨ ਲਗਾ ਲਿਆ ਤੇ ਖੁਸ਼ਖਬਰੀ ਦੱਸੀ।
ਦਿਲਪ੍ਰੀਤ ਦੇ ਮਾਪਿਆਂ ਵੱਲੋਂ ਤਾਂ ਉਹਨਾਂ ਦੀ ਚਿੰਤਾ ਦੂਰ ਹੋ ਗਈ, ਬਸ ਹੁਣ ਤਰਨ ਦੇ ਮਾਪਿਆਂ ਨਾਲ ਗੱਲ ਕਰਨੀ ਬਾਕੀ ਸੀ ਤੇ ਦਿਲਪ੍ਰੀਤ ਨੇ ਕਿਹਾ ਕਿ ਹੁਣ ਤੁਸੀਂ ਵੀ ਜਲਦੀ ਘਰੇ ਗੱਲ ਕਰ ਲਓ। ਹੁਣ ਤਰਨ ਨੇ ਆਪਣੇ ਮਾਪਿਆਂ ਅੱਗੇ ਦਿਲਪ੍ਰੀਤ ਵਾਲੀ ਗੱਲ ਰੱਖੀ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਪੁੱਛਿਆ ਕਿ ਕੁੜੀ ਦਾ ਖਾਨਦਾਨ ਆਪਣੇ ਮੁਕਾਬਲੇ ਦਾ ਹੈ ਜਾਂ ਨਹੀਂ। ਤਰਨ ਨੇ ਕਿਹਾ ਕਿ ਦਿਲਪ੍ਰੀਤ ਇੱਕ ਗਰੀਬ ਘਰ ਦੀ ਕੁੜੀ ਏ, ਤਾਂ ਉਹ ਉਸ 'ਤੇ ਬਹੁਤ ਭੜਕੇ ਤੇ ਕਿਹਾ ਕਿ ਕੁੜੀ ਲੱਭਣ ਲੱਗੇ ਘੱਟੋ ਘੱਟ ਉਸਦੇ ਖਾਨਦਾਨ ਬਾਰੇ ਤਾਂ ਦੇਖ ਲੈਂਦਾ। ਉਹਨਾਂ ਕਿਹਾ, ਸਾਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ। ਪਰ ਤਰਨ ਨੇ ਕਿਹਾ ਕਿ ਜੇ ਮੈਂ ਵਿਆਹ ਕਰਵਾਊਂ ਤਾਂ ਸਿਰਫ ਦਿਲਪ੍ਰੀਤ ਨਾਲ ਹੀ, ਨਹੀਂ ਤਾਂ ਕਿਸੇ ਨਾਲ ਵੀ ਨਹੀਂ, ਤੇ ਜੇ ਮੇਰਾ ਵਿਆਹ ਉਹਦੇ ਨਾਲ ਨਾ ਹੋਇਆ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਦੇਣਾ, ਕਿਉਂਕਿ ਮੈਂ ਹੁਣ ਦਿਲਪ੍ਰੀਤ ਤੋਂ ਬਿਨਾਂ ਨਹੀਂ ਰਹਿ ਸਕਦਾ। ਤਾਂ ਉਹਦੇ ਮਾਪਿਆਂ ਨੂੰ ਉਸ ਦੀ ਜਿੱਦ ਅੱਗੇ ਝੁਕਣਾ ਪਿਆ ਤੇ ਵਿਆਹ ਲਈ ਹਾਂ ਕਰ ਦਿੱਤੀ। ਹੁਣ ਦਿਲਪ੍ਰੀਤ ਤੇ ਤਰਨ ਦੋਨੋਂ ਬਹੁਤ ਖੁਸ਼ ਸੀ, ਕਿਉਂਕਿ ਉਹਨਾਂ ਦਾ ਇੱਕ ਹੋਣ ਦਾ ਸੁਪਨਾ ਜੋ ਪੂਰਾ ਹੋਣ ਜਾ ਰਿਹਾ ਸੀ। ਦੋਨਾਂ ਦਾ ਵਿਆਹ ਕਰ ਦਿੱਤਾ, ਪਰ ਤਰਨ ਦਾ ਪਰਿਵਾਰ ਹਜੇ ਵੀ ਇਸ ਰਿਸ਼ਤੇ ਤੋਂ ਖੁਸ਼ ਨਹੀਂ ਸੀ। ਉਹਨਾਂ ਦੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ ਤੇ ਦਿਲਪ੍ਰੀਤ ਆਪਣੀ ਅੱਗੇ ਦੀ ਪੜ੍ਹਾਈ ਪੂਰੀ ਕਰਨਾ ਚਾਹੁੰਦੀ ਸੀ, ਪਰ ਉਹਦੀ ਸੱਸ ਨੇ ਸਾਫ਼ ਇਨਕਾਰ ਕਰ ਦਿੱਤਾ। ਉਹ ਦਿਲਪ੍ਰੀਤ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਦਿਲਪ੍ਰੀਤ ਨੂੰ ਉਹ ਹਮੇਸ਼ਾ ਤਾਨੇ ਮਾਰਦੀ ਰਹਿੰਦੀ ਕਿ ਮੇਰਾ ਤਾਂ ਇਕਲੌਤਾ ਪੁੱਤ ਸੀ, ਇਸ ਲਈ ਤਾਂ ਅਸੀਂ ਬਹੁਤ ਅਮੀਰ ਖਾਨਦਾਨ ਦੀ ਕੁੜੀ ਲੱਭਣੀ ਸੀ, ਪਰ ਕਮਲੇ ਨੇ ਆਪਣੀ ਕਿਸਮਤ ਆਪ ਹੀ ਭੰਨ ਲਈ। ਦਿਲਪ੍ਰੀਤ ਉਹਦੀਆਂ ਗੱਲਾਂ ਸੁਣ ਕੇ ਬਹੁਤ ਦੁਖੀ ਹੁੰਦੀ, ਪਰ ਅੱਗੇ ਕੁਝ ਨਾ ਬੋਲਦੀ, ਨਾ ਹੀ ਤਰਨ ਨੂੰ ਆਪਣੀ ਸੱਸ ਦੇ ਇਸ ਵਿਵਹਾਰ ਬਾਰੇ ਦੱਸਦੀ। ਉਹ ਇੱਕ ਪੁੱਤ ਦੇ ਮਨ ਵਿੱਚ ਉਸ ਦੀ ਮਾਂ ਬਾਰੇ ਨਫ਼ਰਤ ਨਹੀਂ ਪੈਦਾ ਕਰਨਾ ਚਾਹੁੰਦੀ ਸੀ, ਨਾ ਹੀ ਉਸਨੇ ਆਪਣੇ ਮਾਂ-ਬਾਪ ਨੂੰ ਇਸ ਬਾਰੇ ਕਦੇ ਦੱਸਿਆ ਸੀ। ਇੱਦਾਂ ਹੀ ਤਾਨੇ ਮਿਹਣੇ ਸੁਣਦਿਆਂ ਦਿਲਪ੍ਰੀਤ ਨੇ ਉਸ ਘਰ ਵਿੱਚ ਪੰਜ ਸਾਲ ਬਤੀਤ ਕੀਤੇ, ਪਰ ਹਜੇ ਤੱਕ ਉਹਦੇ ਕੋਲ ਕੋਈ ਬੱਚਾ ਨਹੀਂ ਸੀ ਹੋਇਆ। ਬੜੇ ਡਾਕਟਰਾਂ ਨੂੰ ਦਿਖਾਇਆ, ਪਰ ਕਿਤੋਂ ਵੀ ਕੋਈ ਫਰਕ ਨਾ ਪਿਆ। ਦਿਲਪ੍ਰੀਤ ਬਹੁਤ ਉਦਾਸ ਰਹਿਣ ਲੱਗੀ, ਪਰ ਤਰਨ ਉਸ ਨੂੰ ਬੜੇ ਪਿਆਰ ਨਾਲ ਸਮਝਾਉਂਦਾ ਕਿ ਕੋਈ ਗੱਲ ਨਹੀਂ, ਤੂੰ ਉਦਾਸ ਨਾ ਹੋ, ਜੇ ਤੂੰ ਖੁਦ ਬੱਚਾ ਪੈਦਾ ਨਹੀਂ ਕਰ ਸਕਦੀ ਤਾਂ ਕੀ ਹੋਇਆ, ਆਪਾਂ ਕੋਈ ਬੱਚਾ ਗੋਦ ਤਾਂ ਲੈ ਸਕਦੇ ਹਾਂ ਨਾ। ਪਰ ਤਰਨ ਦੇ ਮਾਪੇ ਇਸ ਫੈਸਲੇ ਦੇ ਖਿਲਾਫ ਸੀ। ਉਹਨਾਂ ਦਾ ਕਹਿਣਾ ਸੀ ਕਿ ਉਹ ਕਿਸੇ ਹੋਰ ਦੇ ਖੂਨ ਨੂੰ ਆਪਣੇ ਘਰ ਦਾ ਹਿੱਸਾ ਨਹੀਂ ਮੰਨ ਸਕਦੇ। ਦਿਲਪ੍ਰੀਤ ਦੇ ਸੱਸ ਸਹੁਰਾ ਹਜੇ ਵੀ ਉਸ ਨੂੰ ਪਸੰਦ ਨਹੀਂ ਸੀ ਕਰਦੇ ਤੇ ਉਹਨਾਂ ਦੀ ਇਸ ਨਫ਼ਰਤ ਨੇ ਅੱਗੇ ਚੱਲ ਕੇ ਦਹਿਸ਼ਤ ਦਾ ਰੂਪ ਧਾਰਨ ਕਰ ਲਿਆ। ਉਹਨਾਂ ਨੇ ਦਿਲਪ੍ਰੀਤ ਨੂੰ ਮਾਰਨ ਦਾ ਫੈਸਲਾ ਕੀਤਾ ਤਾਂ ਜੋ ਉਹ ਆਪਣੇ ਲਈ ਦੂਜੀ ਨੂੰਹ ਲੈ ਕੇ ਆ ਸਕਣ, ਜੋ ਉਹਨਾਂ ਨੂੰ ਖੁਦ ਦਾ ਬੱਚਾ ਦੇ ਸਕੇ, ਮਤਲਬ ਕਿ ਉਹਨਾਂ ਦਾ ਆਪਣਾ ਖੂਨ। ਤਾਂ ਉਹਨਾਂ ਨੇ ਇੱਕ ਅਜਿਹੀ ਤਰਕੀਬ ਬਣਾਈ ਕਿ ਸੱਪ ਵੀ ਮਰ ਜਾਵੇ ਤੇ ਲਾਠੀ ਵੀ ਨਾ ਟੁੱਟੇ, ਮਤਲਬ ਕਿ ਦਿਲਪ੍ਰੀਤ ਵੀ ਮਰ ਜਾਵੇ ਤੇ ਕੋਈ ਉਹਨਾਂ ਤੇ ਸ਼ੱਕ ਵੀ ਨਾ ਕਰੇ।
ਤਰਨ ਦੀ ਗੈਰ ਮੌਜੂਦਗੀ ਵਿੱਚ ਉਹਨਾਂ ਨੇ ਦਿਲਪ੍ਰੀਤ ਨੂੰ ਕਰੰਟ ਲਗਾ ਕੇ ਮਾਰ ਦਿੱਤਾ ਤੇ ਤਰਨ ਦੇ ਘਰ ਆਉਣ 'ਤੇ ਦੱਸਿਆ ਕਿ ਇਹ ਛੱਤ ਵਾਲਾ ਪੱਖਾ ਸਾਫ਼ ਕਰ ਰਹੀ ਸੀ ਤੇ ਪਤਾ ਨਹੀਂ ਕਿਵੇਂ ਇਸ ਨੂੰ ਕਰੰਟ ਲੱਗ ਗਿਆ। ਦਿਲਪ੍ਰੀਤ ਦੇ ਮਾਂ ਨੂੰ ਵੀ ਖਬਰ ਮਿਲ ਗਈ ਸੀ ਕਿ ਦਿਲਪ੍ਰੀਤ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ। ਤਰਨ ਤੇ ਦਿਲਪ੍ਰੀਤ ਦੇ ਮਾਂ-ਬਾਪ ਦਾ ਰੋ ਰੋ ਕੇ ਬੁਰਾ ਹਾਲ ਸੀ। ਉਸ ਦੀ ਮੌਤ ਤੋਂ ਬਾਅਦ ਹੁਣ ਤਰਨ ਬਹੁਤ ਦੁਖੀ ਰਹਿਣ ਲੱਗਾ, ਨਾ ਹੀ ਕਿਸੇ ਨਾਲ ਗੱਲ ਕਰਦਾ। ਕੁਝ ਸਮਾਂ ਲੰਘਣ ਤੋਂ ਬਾਅਦ ਤਰਨ ਦੇ ਮਾਂ-ਬਾਪ ਉਸ ਨੂੰ ਦੂਜਾ ਵਿਆਹ ਕਰਵਾਉਣ ਲਈ ਕਹਿੰਦੇ, ਪਰ ਉਹਨੇ ਸਾਫ਼ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਦਿਲਪ੍ਰੀਤ ਤੋਂ ਬਿਨਾਂ ਉਹ ਹੋਰ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦਾ ਤੇ ਕਿਹਾ ਕਿ ਮੈਂ ਸਾਰੀ ਉਮਰ ਉਸ ਦੀਆਂ ਯਾਦਾਂ ਨਾਲ ਕੱਟ ਲਵਾਂਗਾ। ਇਸ ਤਰ੍ਹਾਂ ਨਫ਼ਰਤ ਵਿੱਚ ਆ ਕੇ ਤਰਨ ਦੇ ਮਾਪਿਆਂ ਨੇ ਆਪਣੇ ਹੱਥੀਂ ਆਪਣੇ ਪੁੱਤ ਦਾ ਘਰ ਉਜਾੜ ਦਿੱਤਾ ਤੇ ਤਰਨ ਨੂੰ ਇਹ ਖਬਰ ਵੀ ਨਹੀਂ ਸੀ ਕਿ ਦਿਲਪ੍ਰੀਤ ਦੇ ਕਾਤਲ ਖੁਦ ਉਸਦੇ ਮਾਂ-ਬਾਪ ਨੇ। ਧੰਨਵਾਦ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ। ਧੰਨਵਾਦ ਜੀ।